ਹਵਾਨਾ ਹਵੂਨਾ ਦਿਖਾ ਦੂੰਗਾ ਤੁਹਾਨੂੰ ਨੇੜੇ ਤੋਂ। ਥਣ ਥਣੌਟ ਦੇਖ ਸਕਦੇ ਹੋ, ਪੂਰਾ ਟੌਪ ਦਾ ਲੱਗਿਆ। ਬਾਕੀ ਦੁੱਧ ਕੱਢ ਸਕਦੀ ਆ ਦੋਸਤੋ, ਸੋਲਾਂ ਸਤਾਰਾਂ ਕਮਾ ਲਓ ਜੀ। ਬਾਕੀ ਉਨਾ ਹੀ ਲੇਵਾ ਸੱਜਣੋ ਅੱਗੇ ਹੈ, ਉਨਾ ਹੀ ਇਹਦਾ ਪਿੱਛੇ ਹੈ। ਅਗਾੜੀ ਗੂੜੀ ਵੀ ਚੰਗੀ ਹੋਊਗੀ ਝੋਟੀ ਦੀ। ਬਾਕੀ ਧਾਰਾਂ ਇੱਕ ਇੱਕ ਦੋ ਦੋ ਬਾਈ ਤੋਂ ਆਪਾਂ ਮਰਵਾ ਦਾਂਗੇ। ਤੇ ਬੱਚੇ ਦਾ ਕਰਦੀ ਆ ਥੋੜਾ ਜਿਹਾ ਹਨਾ, ਬੱਚੇ ਕਨੀ ਜਾਂਦੀ ਆ ਬਾਈ।
ਹਾਂ ਵੀਰੇ, ਬੱਚੇ ਦਾ ਕਰਦੀ ਆ।
ਆਹ ਸੱਜਣੋ ਇਹਦੇ ਨਾਲ ਕੱਟੀ। ਹਾਂਜੀ ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ ਅੱਜ ਆਪਾਂ ਪਹੁੰਚੇ ਹਾਂ ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ। ਜਦ ਬਰਨਾਲੇ ਨੂੰ ਦੋਸਤੋ ਆਪਾਂ ਮੋਗੇ ਵੱਲ ਜਾਂਦੇ ਹਾਂ, ਮੇਨ ਹਾਈਵੇ ਤੇ ਇੱਕ ਨਹਿਰ ਪੈਂਦੀ ਆ ਰਸਤੇ 'ਚ। ਨਹਿਰ ਦੇ ਨਾਲ ਹੀ ਦੋਸਤੋ ਸੜਕ ਆਉਂਦੀ ਹੈ ਇੱਕ, ਨਹਿਰ ਤੇ ਪੈਟਰੋਲ ਪੰਪ ਦੇ ਵਿਚਾਲੇ ਜਿਹੜੀ ਸਿੱਧੀ ਟੱਲੇਵਾਲ ਖੁਰਦ ਨੂੰ ਆਉਂਦੀ ਹੈ। ਤੇ ਬਾਈ ਕੋਲ ਅੱਜ ਦੋਸਤੋ ਇੱਕ ਤਾਂ ਝੋਟੀ ਤਾਜ਼ੀ ਸੂਈ ਹੈ ਤੇ ਬਾਕੀ ਵੀ ਤਾਜ਼ੀਆਂ ਨੇ, ਕੁਝ ਕੁਝ ਦਿਨਾਂ ਦੀਆਂ ਸੂਈਆਂ ਨੇ। ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇ ਦਾਂਗੇ। ਆ ਸਾਹਮਣੇ ਇੱਕ ਨੰਬਰ ਵਾਲੀ ਝੋਟੀ ਦੇਖ ਲਓ ਦੋਸਤੋ, ਤੇ ਡਿਟੇਲ ਇਹਦੀ ਬਾਈ ਨੂੰ ਪੁੱਛ ਲਾਂਗੇ। ਚੰਗੇ ਦੁੱਧ ਦਾ ਰਿਕਾਰਡ ਦੱਸਦਾ ਬਾਈ ਇਹਦਾ। ਹਵਾਨਾ ਹਵੂਨਾ ਦੇਖ ਲਓ ਨੇੜੇ ਤੋਂ ਸੱਜਣੋ, ਤੇ ਬਾਕੀ ਤੋਰ ਤੂਰ ਕੇ ਦਿਖਾ ਦਾਂਗੇ ਝੋਟੀ ਆਪਾਂ। ਤੇ ਆਜੋ ਬਾਈ ਨਾਲ ਮਿਲਾਉਂਦੇ ਆ ਤੁਹਾਨੂੰ। ਹੋਰ ਬਾਈ ਜੀ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਬਾਈ ਜੀ। ਬਾਈ
ਹਾਂਜੀ ਬਾਈ, ਐਡਰੈਸ ਦੱਸ ਦਿਓ ਆਪਣਾ।
ਟੱਲੇਵਾਲ ਖੁਰਦ ਪਿੰਡ ਜੀ, ਜ਼ਿਲ੍ਹਾ ਬਰਨਾਲਾ, ਨਾਮ ਜੋਗਿੰਦਰ ਸਿੰਘ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਈ ਵਪਾਰ ਦਾ ਹੀ ਕੰਮ ਹੈ?
ਹਾਂ ਬਾਈ, ਥੋੜਾ ਥੋੜਾ ਹੈਗਾ, ਬਾਹਲਾ ਤਾਂ ਨਹੀਂ ਜਿੰਨੀ ਕਰਦੇ ਆਪਾਂ।
ਲੈ ਸੱਜਣੋ ਬਾਈ ਥੋੜਾ ਥੋੜਾ ਕਰਦਾ ਕੰਮ, ਆਪਾਂ ਇਹਨੂੰ ਹੁਣ ਬਾਹਲਾ ਕਰਨ ਲਾਉਣਾ ਤੁਹਾਡੀ ਕਿਰਪਾ ਨਾਲ। ਫੋਨ ਫਾਨ ਬਾਈ ਕੋਲ ਚੰਗੇ ਕਮਾ ਦੇ, ਤੇ ਸੱਜਣੋ ਪਸ਼ੂ ਧਨ ਵੀ ਬਾਈ ਕੋਲ ਦਰਮਿਆਨਾ ਵੀ ਹੈ ਤੇ ਚੰਗੇ ਰੇਟ ਵਾਲਾ ਵੀ ਆ, ਦੋਨੇ ਪ੍ਰਕਾਰ ਦਾ ਜਾਨਵਰ ਆ ਬਾਈ ਕੋਲੇ। ਬਾਈ ਇੱਕ ਨੰਬਰ ਵਾਲੀ ਝੋਟੀ ਦੀ ਕੀ ਡਿਟੇਲ ਆ, ਕਦੋਂ ਸੂਈ ਆ?
ਇਹ ਬਾਈ ਅੱਜ ਸੱਤ ਕੁ ਵਜੇ ਸੂਈ ਆ ਸਵੇਰੇ, ਤੇ ਜੇਰ ਜੂਰੇ ਦੀ ਵਧੀਆ ਪੈ ਗਈ।
ਅੱਛਾ ਜੀ, ਜੇਰ ਜੂਰ ਡਨ ਆ। ਕਿੰਨਵੇਂ ਸੂਏ ਸੂਈ ਆ ਬਾਈ?
ਇਹ ਤੀਜਾ ਸੂਆ ਬਾਈ ਜੀ।
ਇਹ ਆਪਾਂ ਲੈ ਕੇ ਆਏ ਬਾਈ?
ਨਾ, ਘਰ ਦੀ ਝੋਟੀ ਆ ਬਾਈ ਜੀ ਇਹ ਆਪਣੀ।
ਅੱਛਾ, ਇਹ ਘਰ ਦੀ ਆ ਆਪਣੀ।
ਹਾਂਜੀ।
ਬੱਚਾ ਕੀ ਆ ਜੀ ਨਾਲ ਇਹਦੇ?
ਬੱਚਾ ਇਹਦੇ ਕੱਟੀ ਆ ਜੀ ਨਾਲ ਆ।
ਲੈ ਸੱਜਣੋ ਮੱਝ ਦੇਖ ਲਓ, ਪੂਰੀ ਡਬਲ ਹੈ, ਨਾਲ ਕੱਟੀ ਹੈ, ਇੱਕ ਨਾਲ ਇੱਕ ਪਸ਼ੂ ਤੁਹਾਨੂੰ ਫ੍ਰੀ ਮਿਲਦਾ ਆਪਾਂ ਨੂੰ। ਤੇ ਬਾਕੀ ਦੂਜੇ ਸੂਏ ਦਾ ਰਿਕਾਰਡ ਕੀ ਰਿਹਾ ਇਹਦਾ ਦੁੱਧ ਦਾ ਜੀ?
ਵੀਰੇ ਦੂਜੇ ਸੂਏ ਦਾ ਪੰਦਰਾਂ ਕੁ ਲੀਟਰ ਦੁੱਧ ਚੋਇਆ ਗਾ ਆਪਾਂ। ਜਾਣੀ ਦੀ ਜੇ ਕਿਸੇ ਚੰਗੇ ਘਰੇ ਵਗ ਜੇ ਤਾਂ ਸਤਾਰਾਂ ਅਠਾਰਾਂ ਵੀ ਦੇ ਸਕਦੀ ਆ।
ਅੱਛਾ ਜੀ, ਠੀਕ ਆ ਜੀ।
ਜਿੰਨੀ ਪੰਦਰਾਂ ਦਾ ਆਪਾਂ ਅੱਜ ਦਸ ਦਿਨਾਂ ਨੂੰ।
ਲੈ ਸੱਜਣੋ ਦੁੱਧ ਸੇਵਾ ਦਾ ਹੁੰਦਾ, ਮੈਂ ਬਾਈ ਦੀ ਗੱਲ ਰੋਕ ਕੇ ਆਖੂੰਗਾ, ਜੇ ਆਪਾਂ ਘਰੇ ਲਿਜਾ ਕੇ ਪਸ਼ੂ ਨੂੰ ਬੰਨ ਲਾਂਗੇ, ਉਹਨੂੰ ਕੁਝ ਪਾਵਾਂਗੇ ਨਹੀਂ, ਤਾਂ ਮੇਰਾ ਖਿਆਲ ਹੈ ਵੀਹ ਕਿੱਲੋ ਵਾਲੀ ਵੀ ਸੱਜਣੋ ਪੰਜ ਚਾਰ ਕਿੱਲੋ ਤੇ ਆ ਜੂਗੀ, ਹਨਾ ਬਾਈ?
ਹਾਂਜੀ
ਤੇ ਬਾਕੀ ਇਹਦਾ ਰੇਟ ਦੱਸ ਦੇ ਬਾਈ। ਚਲਾ ਦੇ ਪਹਿਲਾਂ, ਹਾਂ ਚਲਾ ਦਿਓ ਝੋਟੀ ਜੀ, ਫਿਰ ਪੁੱਛਾਂਗੇ ਰੇਟ।
ਵੀਰੇ ਰੇ
ਲੈ ਸੱਜਣੋ ਇੱਕ ਵਾਰੀ ਨਾ ਤੁਸੀਂ ਜੱਜਮੈਂਟ ਕਰ ਲਓ ਜਾਨਵਰ ਦੀ, ਕਿੱਡਾ ਜਾਨਵਰ ਆ ਬਾਈ ਕੋਲੇ। ਪੁੱਠੇ ਦੀ ਚੜਾਈ ਚੜੂਈ ਦੇਖ ਸਕਦੇ ਹੋ, ਤੇ ਹਵਾਨੇ ਹਵੂਨੇ ਵਾਲੇ ਤਾਂ ਕਰਮ ਵਾਲੀ ਐ ਸਮਝ ਲਓ ਪੰਡਾਂ ਬੰਨੀ ਫਿਰਦੀ ਐ। ਲੈ ਸੱਜਣੋ ਉੱਚੇ ਕੱਦ ਕਾਠ ਦੀ ਆ, ਪੂਰੀ ਹਾਥੀ ਜਿੱਡੀ ਝੋਟੀ ਆ। ਮੈਂ ਇਧਰੋਂ ਹਵਾਨਾ ਹਵੂਨਾ ਦਿਖਾ ਦੂੰਗਾ ਤੁਹਾਨੂੰ ਨੇੜੇ ਤੋਂ। ਥਣ ਥਣੌਟ ਦੇਖ ਸਕਦੇ ਹੋ, ਪੂਰਾ ਟੌਪ ਦਾ ਲੱਗਿਆ। ਬਾਕੀ ਦੁੱਧ ਕੱਢ ਸਕਦੀ ਆ ਦੋਸਤੋ, ਸੋਲਾਂ ਸਤਾਰਾਂ ਕਮਾ ਲਓ ਜੀ। ਬਾਕੀ ਉਨਾ ਹੀ ਲੇਵਾ ਸੱਜਣੋ ਅੱਗੇ ਹੈ, ਉਨਾ ਹੀ ਇਹਦਾ ਪਿੱਛੇ ਹੈ। ਅਗਾੜੀ ਗੂੜੀ ਵੀ ਚੰਗੀ ਹੋਊਗੀ ਝੋਟੀ ਦੀ। ਬਾਕੀ ਧਾਰਾਂ ਇੱਕ ਇੱਕ ਦੋ ਦੋ ਬਾਈ ਤੋਂ ਆਪਾਂ ਮਰਵਾ ਦਾਂਗੇ।
ਤੇ ਬੱਚੇ ਦਾ ਕਰਦੀ ਆ ਥੋੜਾ ਜਿਹਾ ਨਾ, ਬੱਚੇ ਕਿ ਨਹੀਂ ਜਾਂਦੀ ਆ ਬਾਈ।
ਹਾਂ ਵੀਰੇ, ਬੱਚੇ ਦਾ ਕਰਦੀ ਆ
ਆਹ ਸੱਜਣੋ ਇਹਦੇ ਨਾਲ ਕੱਟੀ ਆ, ਤੁਹਾਨੂੰ ਦਿਖਾ ਦੇਣਾ ਮੈਂ, ਬਿਲਕੁਲ ਜੈਡ ਬਲੈਕ ਹੈ। ਤੇ ਬਾਕੀ ਹਵਾਨਾ ਹਵੂਨਾ ਦੇਖ ਸਕਦੇ ਹੋ ਸੱਜਣੋ, ਪੂਰੇ ਖੁੱਲੇ ਆਰਡਰ ਦੀ ਝੋਟੀ ਆ ਤੇ ਚੜਾਈ ਚੜੂਈ ਬਹੁਤ ਆ ਪੁੱਠੇ ਦੀ। ਬਾਕੀ ਜਾਤ ਕੁਆਲਿਟੀ ਚੰਗੀ ਆ ਸੱਜਣੋ, ਬਰੀਕੀਆਂ ਬਰੂਕੀਆਂ ਬਹੁਤ ਨੇ ਝੋਟੀ 'ਚ। ਤੇ ਇੱਕ ਦਿਖਾ ਦਿੰਦੇ ਆ ਬਚੀ ਆ ਨਾਲ, ਤੇ ਇਹਦਾ ਰੀਜਨ ਵੀ ਆਪਾਂ ਦੋਸਤੋ ਬਾਈ ਨੂੰ ਪੁੱਛ ਲਾਂਗੇ। ਬਾਈ ਚੱਲਦੀ ਆ ਇਹ?
ਬਾਈ ਜੀ। ਚੱਲਦੀ ਨਹੀਂ ਬੱਚੀ, ਇਹ ਦੋ ਚਾਰ ਦਿਨਾਂ ਚ ਚੜਾ ਜੂਗੀ। ਅੱਜ ਤਾਜੀ ਸੂਈ ਕਰਕੇ ਜੋਸ਼ ਮਾਰਿਆ ਵਾ ਮੈਂ ਇਹਦਾ।
ਅੱਛਾ, ਊਂ ਸਰਾਖ ਵਗੈਰਾ ਤਾਂ ਨਹੀਂ ਇਹ 'ਚ ਕੋਈ?
ਨਾ ਵੀਰੇ, ਸਰਾਖ ਵਗੈਰਾ ਕੋਈ ਨਹੀਂ, ਗਾਰੰਟੀ ਫੁੱਲ ਆ ਆਪਣੀ।
ਲੈ ਸੱਜਣੋ ਬਾਈ ਕਹਿੰਦਾ ਫੁੱਲ ਗਾਰੰਟੀ ਮਿਲੂਗੀ, ਕੋਈ ਸਰਾਖ ਨਹੀਂ ਹੈਗਾ। ਇੱਕ ਦੋ ਦਿਨਾਂ 'ਚ ਇਹ ਬਚੀ ਆ ਜਿਹੜੀ, ਇਹਨੂੰ ਤਹਾਂ ਚੜਾ ਜੂਗੀ, ਦੁੱਧ ਇਹਦੇ 'ਚੋਂ ਆਉਂਦਾ ਨਹੀਂ, ਬਾਕੀ ਚਾਰੇ ਥਣਾਂ 'ਚੋਂ ਦੁੱਧ ਆਊਗਾ। ਰੇਟ ਬਾਈ ਇਹਦਾ ਫਿਕਸ ਰੇਟ
ਫਿਕਸ ਰੇਟ ਬਾਈ ਇੱਕ ਲੱਖ ਪੱਚੀ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ। ਲੈ ਦੋਸਤੋ ਇਹਦੇ 'ਚੋਂ ਛੋਟ ਛੱਪਾ ਹੋਊਗਾ, ਬਾਈ ਨੂੰ ਬਾਹਲਾ ਪਰੇਸ਼ਾਨ ਨਾ ਕਰਿਓ। ਬਾਈ ਨਾਲ ਗੱਲਾਂ ਬਾਤਾਂ ਤੋਂ ਪਤਾ ਲੱਗਿਆ ਬਾਈ ਕਹਿੰਦਾ ਚੰਗੀ ਆ ਝੋਟੀ। ਤੇ ਨੰਬਰ ਬੋਲ ਦਿਓ ਜੀ ਆਪਣਾ
ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਸੱਤ ਤਿਰਾਸੀ ਬਾਈ, ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਸੱਤ ਸੌ ਤਿਰਾਸੀ।
ਇੱਕ ਵਾਰੀ ਫਿਰ ਬੋਲ ਦਿਓ ਬਾਈ। ਹਾਂਜੀ। ਲੈ ਸੱਜਣੋ ਇੱਕ ਦੋ ਨੰਬਰ ਵਾਲੀ ਝੋਟੀ ਲੱਗਿਆ ਦਿਖਾਉਣ ਜਿਹੜੀ ਤੁਹਾਨੂੰ ਮੈਂ, ਇਹ ਕੱਢਦੀ ਆ ਦਿਨ ਹਜੇ। ਬਾਕੀ ਜਾਤ ਕੁਆਲਿਟੀ ਬਰੀਕੀਆਂ ਬਰੂਕੀਆਂ ਨਾੜਾਂ ਨੂੜਾਂ ਦੇਖ ਸਕਦੇ ਹੋ ਪਿੰਡੇ ਤੇ। ਤੇ ਸੱਜਣੋ ਕੱਦ ਕਾਠ ਬਹੁਤ ਆ, ਲੰਬਾਈ ਲੰਬੂਈ ਬਹੁਤ ਆ ਝੋਟੀ ਦੀ। ਇਹ ਸੱਜਣੋ ਡਰਦੀ ਆ ਝੋਟੀ ਥੋੜੀ ਜਿਹੀ, ਆਪਾਂ ਖੜੀਏ ਦਿਖਾ ਦਾਂਗੇ ਅਸੀਂ ਤੇ ਡਿਟੇਲ ਇਹਦੀ ਬਾਈ ਨੂੰ ਪੁੱਛ ਲਾਂਗੇ। ਇਧਰੋਂ ਪੁੱਠੇ ਦੀ ਚੜਾਈ ਚੜੂਈ ਦੇਖ ਸਕਦੇ ਹੋ, ਪੂਰੀ ਚੰਗੀ ਝੋਟੀ ਆ, ਵਧੀਆ ਸਾਂਭ ਆ ਬਾਈ ਦੀ। ਬਾਈ ਇਹ ਵੀ ਇਹ ਵੀ ਘਰੀ ਪਾਲੀ ਹੋਈ ਆ?
ਹਾਂ ਵੀਰੇ, ਇਹ ਵੀ ਆਪਣੀ ਘਰ ਦੀ ਝੋਟੀ ਆ ਜੀ।
ਅੱਛਾ, ਇਹ ਵੀ ਘਰ ਦੀ ਆ।
ਹਾਂਜੀ।
ਉਹ ਵਪਾਰੀ ਸਾਰੇ ਘਰ ਦੀ ਹੀ ਕਹਿ ਦਿੰਦੇ ਆ ਯਾਰ।
ਨਹੀਂ ਵੀਰੇ, ਆਪਣੀਆਂ ਘਰ ਦੀਆਂ ਇਹ, ਵਪਾਰ ਵਾਲੀਆਂ ਤਾਂ ਅੱਡਾ ਦੋ ਤਿੰਨ ਮਈਆਂ।
ਅੱਛਾ, ਵਪਾਰ ਵਾਲੀ ਝੋਟੀ ਉਧਰ ਖੜੀ ਆ ਜਿਹੜੀ ਆਪਾਂ ਦਿਖਾਵਾਂਗੇ ਇਸ ਤੋਂ ਬਾਅਦ।
ਹਾਂਜੀ ਹਾਂਜੀ ਹਾਂਜੀ।
ਇਹਨੇ ਕਿੰਨਵੇਂ ਸੂਏ ਸੂਣਾ ਬਾਈ?
ਇਹਨੇ ਵੀਰੇ ਦੂਜੇ ਸੂਏ ਸੂਣਾਗਾ।
ਦੂਜੇ ਸੂਏ। ਕਿੰਨੇ ਕੁ ਦਿਨ ਕੱਢਦੀ ਆ?
ਇਹਦੇ ਪੰਦਰਾਂ ਕੁ ਦਿਨ ਰਹਿੰਦੇ ਆ ਵੀਰੇ ਸੂਣ ਦੇ।
ਪੰਦਰਾਂ ਦਿਨ। ਇਹਦਾ ਫਿਰ ਰਿਕਾਰਡ ਕੀ ਆ ਦੁੱਧ ਦਾ?
ਇਹਦਾ ਰਿਕਾਰਡ ਵੀ ਬਾਈ ਚੌਦਾਂ ਪੰਦਰਾਂ ਲੀਟਰ ਦਿੰਦੀ ਆ। ਐਵੇਂ ਗੱਪ ਮਾਰਨ ਨੂੰ ਅਠਾਰਾਂ ਕਹੀ ਜਾਈ, ਉਹ ਕੋਈ ਫਾਇਦਾ ਨਹੀਂ ਵੀਰੇ।
ਕਿੰਨੇ ਦੀ ਗਾਰੰਟੀ ਤੇ ਦੇ ਦਾਂਗੇ ਆਪਾਂ?
ਦੁੱਧ ਦੀ ਦੇਈ, ਦੁੱਧ ਦੀ ਪੰਦਰਾਂ ਗ੍ਰਾਮ ਦੀ ਗਾਰੰਟੀ ਤੇ ਦੇ ਦਾਂਗੇ ਬਾਈ।
ਹਾਂ ਜੀ। ਲੈ ਸੱਜਣੋ ਪੰਦਰਾਂ ਕਿਲੋ ਦੀ ਗਾਰੰਟੀ ਤੇ ਮਿਲ ਜੂਗੀ। ਥਣ ਥੁਣ ਦਿਖਾਉਣ ਦੀ ਕੋਸ਼ਿਸ਼ ਕਰਦਾ ਨੇੜੇ ਤੋਂ ਝੋਟੀ ਦਾ ਮੈਂ। ਤੇ ਬਾਕੀ ਰੇਟ ਬਾਈ ਇਹਦਾ
ਇਹਦਾ ਰੇਟ ਵੀਰੇ ਇੱਕ ਲੱਖ ਦਸ ਹਜ਼ਾਰ ਆ।
ਇੱਕ ਦਾ ਬਾਹਲਾ ਮੰਗੀ ਜਾਂਦਾ ਯਾਰ, ਦਿਨ ਪੰਦਰਾਂ ਸਾਹਮਣੇ ਹੀ ਪਊਗੀ ਹਜੇ।
ਕੋਈ ਨਾ ਵੀਰੇ, ਕਰ ਲਾਂਗੇ।
ਸੂਣ ਤੋਂ ਪਹਿਲਾਂ ਹੀ ਵੇਚਦੇ, ਰਿਸਕ ਨਹੀਂ ਵਿਸਕ ਨਹੀਂ ਕੋਈ ਤੈਨੂੰ।
ਸੂਣ ਤੋਂ ਪਹਿਲਾਂ ਵੀਰੇ ਦੇ ਦਾਂਗੇ ਇਹ ਲੱਖ ਦੀ।
ਪਚਾਨਵੇਂ ਦੀ ਹੋ ਜੂ?
ਹੋ ਜੂ ਚੱਲ ਵੀਰੇ ਪਚਾਨਵੇਂ।
ਲੈ ਸੱਜਣੋ ਇਹ ਝੋਟੀ ਪਚਾਨਵੇਂ ਹਜ਼ਾਰ ਦੀ ਹੋ ਜੂ। ਇੱਕ ਵਾਰੀ ਦਿਖਾ ਦੇਣਾ ਝੋਟੀ ਸੱਜਣੋ ਚੰਗੀ ਐ, ਕਾਠ ਕੂਠ ਬਹੁਤ ਹੈ ਝੋਟੀ ਦੇ। ਇਧਰੋਂ ਪੁੱਠੇ ਪੱਠੇ ਦੀ ਚੜਾਈ ਦੇਖ ਸਕਦੇ ਹੋ ਬੈਕ ਤੋਂ। ਬਾਕੀ ਬਰੀਕੀਆਂ ਨੇ ਸੱਜਣੋ, ਪਤਲੇ ਚਮੜੇ ਦੀ ਝੋਟੀ ਐ। ਆਜੋ ਹੁਣ ਲੈ ਚੱਲਦੇ ਹਾਂ ਤਿੰਨ ਨੰਬਰ ਵਾਲੀ ਝੋਟੀ ਤੇ, ਜਿਹੜੀ ਦਰਮਿਆਨੇ ਰੇਟ ਵਾਲੀ ਝੋਟੀ ਐ। ਬਹੁਤ ਸੱਜਣਾ ਦੀ ਡਿਮਾਂਡ ਰਹਿੰਦੀ ਹੈ ਵੀ ਕੋਈ ਦਰਮਿਆਨੇ ਰੇਟ ਵਾਲਾ ਪਸ਼ੂ ਧਨ ਵੀ ਦਿਖਾਓ। ਬਾਕੀ ਥਣ ਥੁਣ ਦਿਖਾ ਦੇਣਾ ਦੋਸਤੋ, ਚੰਗਾ ਲੱਗਿਆ ਮੁੱਠੀ ਵਾਲਾ ਥਣ ਹੈ ਤੇ ਬਾਕੀ ਠੰਡੀ ਸੀਲ ਹੈ ਝੋਟੀ। ਤੇ ਬਾਕੀ ਬਾਈ ਟਾਈਮ ਕਿੰਨਾ ਹੋ ਗਿਆ ਹੁਣ?
ਟਾਈਮ ਬਾਈ ਵੱਜਿਆ ਗਿਆਰਾਂ ਕੁ ਹੁਣ।
ਲੈ ਸੱਜਣੋ ਗਿਆਰਾਂ ਕੁ ਦਾ ਟਾਈਮ ਹੈ, ਬਾਈ ਦੀਆਂ ਚੋਈਆਂ ਹੋਈਆਂ ਨੇ ਝੋਟੀਆਂ, ਉਹਦੇ ਹਿਸਾਬ ਨਾਲ ਤੁਸੀਂ ਹਵਾਨੇ ਦੀ ਜੱਜਮੈਂਟ ਲਾ ਲਿਓ। ਬਾਈ ਇਹ ਕਿੰਨਵੇਂ ਸੂਏ ਝੋਟੀ?
ਇਹ ਵੀਰੇ ਦੂਜੇ ਸੂਏ ਝੋਟੀ, ਦਸ ਕੁ ਦਿਨ ਹੋ ਗਏ ਵੀਰੇ ਸੂਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਇਹ ਥੱਲੇ ਦੁੱਧ ਕਿੰਨਾ ਕੁ ਤਿਆਰ ਆ? ਡੱਬੇ ਮਾਰੋ।
ਇਹਦੇ ਥੱਲੇ ਬਾਈ ਹੁਣ ਨੌ ਲੀਟਰ ਤਿਆਰ ਆ ਜਮਾ।
ਨੌ ਤਿਆਰ ਹੈ।
ਹਾਂਜੀ ਲੀ ਇਹ ਕਰ ਦੂ ਵੀਰੇ ਬਾਰਾਂ ਕਿਲੋ ਦੁੱਧ, ਗਿਆਰਾਂ ਬਾਰਾਂ।
ਕਿੰਨਾ ਕੁ ਕਰ ਸਕਦੀ ਹੈ ਬਾਈ? ਲੈ ਸੱਜਣੋ ਗਿਆਰਾਂ ਬਾਰਾਂ ਕਿਲੋ ਦੁੱਧ ਕਰ ਦੂ ਬਾਈ। ਖੋਲ ਕੇ ਚਲਾਈ ਇਹਨੂੰ। ਲੈ ਰੁਪਈਏ ਰੁਪਈਏ ਦੇ ਆਪਾਂ ਸੱਜਣੋ ਰੇਟ ਵੇਟ ਬਾਈ ਨੂੰ ਪੁੱਛ ਲਾਂਗੇ। ਟਾਈਮ ਗਿਆਰਾਂ ਕੁ ਵਜੇ ਦਾ, ਝੋਟੀ ਚੋਈ ਹੋਈ ਹੈ ਥੱਲਿਓਂ, ਤਾਂ ਕਰਕੇ ਥੋੜੀ ਬੁਝੀ ਬੁਝੀ ਜੀ ਲੱਗਦੀ ਹੈ। ਬਾਕੀ ਡੰਗ ਤੇ ਤਾਂ ਬਣਦੀ ਹੋਊ ਚੰਗੀ ਬਾਈ, ਹਨਾ?
ਹਾਂ ਵੀਰੇ, ਡੰਗ ਤੇ ਵਧੀਆ।
ਐ ਇਹਨੂੰ ਚਲਾ ਦਿਓ ਜੀ।
ਬਾਕੀ ਦੋਸਤੋ ਝੋਟੀ ਚੰਗੀ ਆ ਸਾਰੀ, ਕਿਸੇ ਸਾਂਭ ਵਾਲੇ ਸੱਜਣ ਕੋਲ ਬਾਗੀ ਦੁੱਧ ਬਾਰਾਂ ਵੀ ਪਾ ਦੂਗੀ। ਬਾ ਘੁਮਾ ਲਓ ਜੀ। ਤੇ ਲੰਬਾਈ ਲੰਬੂਈ ਬਹੁਤ ਆ ਜੀ। ਬਾਕੀ ਥਣ ਥਣੌੜ ਚੰਗਾ ਲੱਗਿਆ ਝੋਟੀ ਦੇ, ਪਿੱਛੇ ਤੋਂ ਵੀ ਦੇਖ ਸਕਦੇ ਹੋ ਇਧਰੋਂ, ਤੇ ਬਾਕੀ ਇਧਰਲੀ ਸਾਈਡ ਤੋਂ ਥਣ ਥਣੌੜ ਤੁਹਾਨੂੰ ਮੈਂ ਦੁਬਾਰੇ ਦਿਖਾ ਦਾਣਾ। ਤੇ ਵੱਡੀ ਗੱਲ ਸੱਜਣੋ, ਠੰਡੇ ਸੀਲ ਜਾਨਵਰ ਦੀ ਹੁੰਦੀ ਹੈ। ਬਾਈ ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਸੱਤਰ ਹਜ਼ਾਰ ਦੀ ਦੇ ਦਾਂਗੇ ਆਪਾਂ।
ਲੈ ਸੱਜਣੋ, ਸੱਤਰ ਹਜ਼ਾਰ ਦੀ ਮਿਲੂਗੀ ਇਹ ਝੋਟੀ ਤੁਹਾਨੂੰ। ਇੱਕ ਵਾਰੀ ਫੇਰ ਦੇਖ ਲਓ ਇੱਧਰ ਤੋਂ। ਜੇ ਕਿਸੇ ਸੇਵਾ ਵਾਲੇ ਸੱਜਣ ਕੋਲ ਜਾਂਦੀ ਹੈ, ਦੁੱਧ ਬਾਰਾਂ ਕਿੱਲੋ ਹੀ ਪਾ ਦੂਗੀ ਝੋਟੀ, ਕਿਉਂਕਿ ਥਣ ਥਣੌੜ ਝੋਟੀ ਨੂੰ ਬੜਾ ਚੰਗਾ ਲੱਗਿਆ। ਬਾਈ ਨੰਬਰ ਫੇਰ ਬੋਲ ਦਿਓ ਇੱਕ ਵਾਰੀ ਆਪਣਾ।
ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਸੱਤ ਸੌ ਤਿਰਾਸੀ ਬਾਈ।
ਹਾਂਜੀ, ਠੀਕ ਆ ਜੀ। ਲੈ ਸੱਜਣੋ, ਇੱਕ ਇਹ ਝੋਟੀ ਆ, ਇੱਕ ਵਾਰੀ ਕੈਮਰਾ ਫੇਰ ਮਾਰਦਾ ਨਾ। ਆਹ ਝੋਟੀ ਦੇ ਪੰਦਰਾਂ ਵੀਹ ਦਿਨ ਰਹਿੰਦੇ ਨੇ ਸੂਣ ਵਾਲੀ ਏ। ਤੇ ਆਹ ਇੱਕ ਨੰਬਰ ਤੇ ਸੱਜਣੋ ਝੋਟੀ ਸੂਈ ਸਮਾਰੀ, ਅੱਜ ਸਵੇਰੀ ਸੂਈ ਆ, ਕੱਟੀ ਆ ਮਗਰ। ਬਾਕੀ ਇਹਨਾਂ ਚੋਂ ਜਿਹੜੀ ਵੀ ਝੋਟੀ ਤੁਹਾਨੂੰ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਫੋਨ ਤੇ ਰੇਟ ਬਣਾ ਕੇ ਸੱਜਣੋ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਬਾਈ ਕੋਲੋਂ ਖਰੀਦ ਸਕਦੇ ਹੋ। ਬਾਕੀ ਵੀਡੀਓ ਨਾਲ ਐਂਡ ਤੱਕ ਬਣੇ ਰਹਿਣ ਵਾਸਤੇ ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ।